ਮਹਾਰਾਜ ਦੀ ਕਿਰਪਾ ਨਾਲ ਵੀਰੇ ਆਪਾਂ ਪਹੁੰਚ ਗਏ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਅੱਜ ਇੱਥੇ ਅਖੰਡ ਪਾਠ ਪ੍ਰਕਾਸ਼ ਕਰਾਉਣਾ ਵੀਰੇ, ਆਪਣੇ ਘਰਾਂ ਕੋਲ ਸਕੂਲ ਆ ਤੇ ਮਹਾਰਾਜ ਦੀ ਸਵਾਰੀ ਆਪਾਂ ਤੁਰ ਕੇ ਲੈ ਕੇ ਜਾਣੀ ਆ ਤੇ ਦੋਹੇ ਘੋੜੇ ਆਪਾਂ ਮਹਾਰਾਜ ਦੀ ਸਵਾਰੀ ਮੂਹਰੇ ਹਨਾ ਤੋਰ ਕੇ ਲੈ ਕੇ ਚੱਲਾਂਗੇ। ਤੇ ਜੁੜੇ ਰਹੋ, ਸਾਰਾ ਬਲੌਗ ਤੁਸੀਂ ਦੇਖਿਓ ਹਨਾ। ਤੇ ਉਹ ਵੀਰ ਨਾਲ ਮੁੰਡੇ ਗਿਆ ਹੋਇਆ, ਪੱਟੀਆਂ ਆਪਾਂ ਜਿਵੇਂ ਇਹਦੇ ਬੰਨ੍ਹਤੀਆਂ ਆਪਣੇ ਘੋੜੇ ਚੌਧਰੀ ਦੇ, ਤੇ ਉਹਦੀ ਬੰਨਾਂਗੇ। ਹਾਂ ਹਾਂ ਆਉਂਦੇ ਆ, ਬਸ ਫਿਰ ਇਕੱਠੇ ਚੱਲਦੇ ਆ, ਕੋਈ ਨਹੀਂ। ਹਾਂ ਹਾਂ ਤੇ ਆਪਾਂ ਵੀਰੇ ਮਹਾਰਾਜ ਦੀ ਸਵਾਰੀ ਲੈ ਚੱਲੇ ਤੇ ਫੁਲਕਾਰੀ ਬੰਨ੍ਹ ਲਈ ਆ ਤੇ ਚੱਲਦੇ ਆ ਜਿੱਥੇ ਆਪਾਂ ਪ੍ਰਕਾਸ਼ ਕਰਾਉਣਾ ਨਾ। ਵਾਹਿਗੁਰੂ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੀ। ਮਾੜਾ ਜਿਹਾ ਇੱਧਰ ਨੂੰ ਕਰ ਦੂੰਗਾ ਘੁੰਮੇ ਲੰਘ ਜਾਣ।
ਲੋ ਵੀ ਆਪਾਂ ਨੇੜੇ ਪਹੁੰਚ ਗਏ ਨਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਆਪਣੇ ਘਰਾਂ ਕੋਲ। ਤੇ ਹਾਂਜੀ, ਤੇ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਹਨਾ ਮਹਾਰਾਜ ਦਾ ਸਰੂਪ ਆਪਾਂ ਲਿਆਂਦਾ ਸੀਗਾ ਤੇ ਮਹਾਰਾਜ ਨੇ ਬਖਸ਼ਿਆ ਵੀਰੇ ਘੋੜੇ ਤੇ ਐਰਕੀ ਮਹਾਰਾਜ ਨੂੰ ਦੇ ਸਵਾਰੀ ਮੂਹਰੇ ਲਾਏ ਨੇ। ਇੱਥੇ ਹਰ ਇੱਕ ਸਾਲ ਬਾਈ ਬਹੁਤ ਟਾਈਮ ਤੋਂ, ਜਿਵੇਂ ਕਹਦੀ ਹੋ ਗਏ ਵੀਹ ਪੱਚੀ ਸਾਲ ਹੋ ਗਏ। ਮਹਾਰਾਜ ਦੀ ਕਿਰਪਾ ਨਾਲ ਵੀਰੇ ਆਪਾਂ ਪਹੁੰਚ ਗਏ ਆ, ਪਹੁੰਚ ਗਏ ਨਾ ਮਹਾਰਾਜ ਦੀ ਕਿਰਪਾ ਨਾਲ ਆਪਾਂ ਉੱਥੇ। ਤੇ ਸਾਰੇ ਪਰਿਵਾਰ ਇਸ ਬਹਾਨੇ ਵੀਰੇ ਇਕੱਠੇ ਹੋ ਜਾਂਦੇ ਆ।